ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਜਲਾਲਾਬਾਦ ਵਿਖੇ ਇੱਕ ਗੰਭੀਰ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਟਰਾਲੀ ਨੇ ਇੱਕ ਕਾਰ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਅਤੇ ਹਾਦਸੇ ਵਿੱਚ ਕਾਰ ਡਿਵਾਈਡਰ ਰੇਲਿੰਗ ਤੋੜਦੇ ਹੋਏ ਲਗਭਗ 30 ਫੁੱਟ ਅੱਗੇ ਜਾ ਵਧੀ ਅਤੇ ਅੰਤ ਵਿੱਚ ਇੱਕ ਖੰਭੇ ਨਾਲ ਜਾ ਟਕਰਾਈ। ਜਲਾਲਾਬਾਦ ਟ੍ਰੈਫਿਕ ਪੁਲਿਸ ਇੰਚਾਰਜ ਸੂਰਜ ਭਾਨ ਦੇ ਅਨੁਸਾਰ ਕਾਰ ਵਿੱਚ ਦੋ ਔਰਤਾਂ ਸਨ, ਜਿਨ੍ਹਾਂ ਵਿੱਚੋਂ ਇੱਕ ਗੱਡੀ ਚਲਾ ਰਹੀ ਸੀ। ਦੋਵੇਂ ਔਰਤਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਕਾਰ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਸਥਾਨਕ ਲੋਕਾਂ ਦੀਆਂ ਗਵਾਹੀਆਂ ਦੇ ਅਨੁਸਾਰ ਹਾਦਸਾ ਉਦੋਂ ਵਾਪਰਿਆ ਜਦੋਂ ਇੱਕ ਟਰਾਲੀ ਨੇ ਕਾਰ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਬਣਾਇਆ ਅਤੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅਧਿਕਾਰੀ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਹਾਦਸਾ ਕਿਹੜੇ ਹਾਲਾਤਾਂ ਵਿੱਚ ਹੋਇਆ ਅਤੇ ਇਸ ਦਾ ਕੌਣ ਜ਼ਿੰਮੇਵਾਰ ਹੈ।
ਦੁਕਾਨਦਾਰਾਂ ਦੇ ਪੁੱਛਣ ਤੇ ਪਤਾ ਲੱਗ ਰਿਹਾ ਵੀ ਇਹਨੂੰ ਜਿਹੜੀ ਲੇਡੀ ਜੀ ਚਲਾ ਰਹੇ ਸੀ ਤੇ ਇੱਕ ਲੇਡੀ ਜੀ ਨਾਲ ਬੈਠੇ ਸੀ। ਜਦੋਂ ਗੱਡੀ ਐਕਸੀਡੈਂਟ ਹੋਈ ਹੈ, ਉਹ ਜਿਹੜੇ ਦੁਕਾਨਦਾਰ ਨੇ ਉਹ ਭੱਜ ਕੇ ਆਏ ਆ, ਉਹਨਾਂ ਨੇ ਲੇਡੀ ਨੂੰ ਉਹਨਾਂ ਦੇ ਵਿੱਚੋਂ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਕੱਢ ਕੇ ਜਿਹੜੀ ਗੱਡੀ ਹੈ, ਗੱਡੀ ਐਕਸੀਡੈਂਟ ਹੋ ਗਈ।
ਇਹ ਕਿੱਥੋਂ ਆ ਰਹੀ ਸੀ ਗੱਡੀ, ਕਿੱਥੇ ਜਾ ਰਹੀ ਸੀ?
ਇਹ ਗੱਡੀ ਫਾਜ਼ਿਲਕਾ ਸਾਈਡ ਤੋਂ ਆ ਰਹੀ ਹੈ, ਮੋਗੇ ਦਾ ਨੰਬਰ ਹੈ ਗੱਡੀ ਦਾ। ਇਹ ਅਜੇ ਕਲੀਅਰ ਨਹੀਂ ਹੋ ਰਿਹਾ ਜੀ ਇਹ ਗੱਡੀ ਮੋਗੇ ਦੀ ਹੈ ਜਾਂ ਕਿਤੇ ਆਸੇ-ਪਾਸੇ ਦੀ ਹੈ।
ਕਿੰਨੇ ਲੋਕ ਸਵਾਰ ਸੀ?
ਦੋ ਲੇਡੀਜ਼ ਨੇ।
ਦੋ ਲੇਡੀ ਸੀ ਇਹਦੇ ਵਿੱਚ?
ਹਾਂ, ਦੋ ਲੇਡੀ।
ਅੱਛਾ, ਇਹ ਕਿੰਨੇ ਕੁ ਵਜੇ ਦਾ ਹਾਦਸਾ ਹੈ?
15 ਮਿੰਟ ਪਹਿਲਾਂ ਦੀ ਗੱਲ ਹੈ।
ਤੇ ਸੱਟ?
ਹਾਂ, ਸੱਟਾਂ ਤਕਰੀਬਨ ਨਾਰਮਲ ਨੇ, ਬਾਕੀ ਤਕਰੀਬਨ ਕੋਈ ਇਦਾਂ ਦਾ ਨੁਕਸਾਨ ਨਹੀਂ।
ਸਰ, ਇਸ ਟਾਈਮ ਉਹਨਾਂ ਨੂੰ ਕਿੱਥੇ ਲਿਜਾਇਆ ਗਿਆ ਹੈ ਉਹ?
ਇਹ ਇੱਥੇ ਹੀ ਸੀ ਖੜੀਆਂ ਜੀ। ਇਸ ਤੋਂ ਬਾਅਦ ਜਦੋਂ ਅਸੀਂ ਆਏ ਹਾਂ ਜੀ, ਉਸ ਤੋਂ ਬਾਅਦ ਕਿੱਥੇ ਗਈਆਂ ਨੇ, 2-4 ਮਿੰਟ ਤੱਕ ਆਪਾਂ ਪਤਾ ਕਰਵਾ ਲੈਂਦੇ ਹਾਂ।
ਠੀਕ ਹੈ, ਗੱਡੀ ਦਾ ਪਤਾ ਨਹੀਂ ਲੱਗਿਆ ਜਲਾਲਾਬਾਦ ਦੀ ਕਿ ਬਾਹਰ ਦੀ ਹੈ?
ਨਹੀਂ ਨਹੀਂ, ਇਹ ਨਹੀਂ ਪਤਾ ਲੱਗਿਆ ਜੀ।
ਸ਼ੁਰੂਆਤੀ ਤੌਰ ਤੇ ਹਾਲੇ ਨਹੀਂ ਪਤਾ ਲੱਗਿਆ?
ਹਾਂ, ਨਹੀਂ ਨਹੀਂ।
ਇਹ ਵੀ ਨਹੀਂ ਪਤਾ ਲੱਗਿਆ ਵੀ ਆਪੇ ਵੱਜੇ ਕਿ ਕਿਸੇ ਦੇ ਨਾਲ?
ਹਾਂਜੀ, ਇਹ ਵੀ ਕਲੀਅਰ ਨਹੀਂ ਹੋਇਆ ਵੀ ਇਹ ਆਪੇ ਵੱਜੀਆਂ ਨੇ ਜਾਂ ਕਿਸੇ ਦੇ ਨਾਲ ਲੱਗੇ।
ਨਹੀਂ, ਗੱਡੀ ਕੋਈ ਹੋਰ ਵੀ ਹੈਗੀ ਸੀ ਇੱਥੇ ਕਿ?
ਗੱਡੀ ਦੇਖਣ ਵਾਲੇ ਕਹਿੰਦੇ ਸੀ ਵੀ ਪਿੱਛੇ ਟਰਾਲਾ ਆ ਰਿਹਾ ਸੀ। ਹੁਣ ਟਰਾਲੇ ਨਾਲ ਟੱਚ ਹੋਏ ਨੇ ਜਾਂ ਨਹੀਂ ਹੋਏ, ਇਹਦੇ ਬਾਰੇ ਕੋਈ ਕਲੀਅਰ ਨਹੀਂ ਕਿਹਾ ਜਾਂਦਾ।
ਹਾਂ।